ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸ਼ਹਿਰ ਦੇ ਗਣਮਾਨੇ ਵਿਅਕਤੀ ਅਜੈ ਮਿੱਤਲ ਦੇ ਨਾਲ ਲੱਖਾਂ ਰੁਪਏ ਦੀ ਧੋਖਾਧੜੀ ਹੋ ਗਈ। ਅਜੈ ਮਿੱਤਲ ਲੱਖ ਰੁਪਏ ਧੋਖਾਧੜੀ ਹੋ ਗਈ। ਕੁਝ ਦਿਨ ਪਹਿਲੇ ਰਾਜਪੁਰਾ ਪੁਲਿਸ ਨੇ ਗਵਾਲੀਅਰ ਨਿਵਾਸੀ ਆਰੋਪੀ ਦੇ ਖਿਲਾਫ ਕੇਸ ਦਰਜ ਕਰ ਲਿਆ ਅਲੱਗ-ਅਲੱਗ ਧਾਰਾਵਾਂ ਦੇ ਤਹਿਤ। ਦੱਸਿਆ ਜਾ ਰਿਹਾ ਕਿ ਫਿਲਹਾਲ ਆਰੋਪੀ ਪੁਲਿਸ ਦੀ ਪਕੜ ਤੋਂ ਬਾਹਰ ਹੈ। ਮਾਮਲਾ ਦਿੱਲੀ ਦੇ ਵਿੱਚ ਪੈਟਰੋਲ ਪੰਪ ਦਾ ਹੈ, ਉੱਥੋਂ ਤੇਲ ਭਰਵਾਇਆ ਗਿਆ। ਆਰੋਪੀ ਗਵਾਲੀਅਰ ਮੱਧ ਪ੍ਰਦੇਸ਼ ਦਾ ਹੈ ਤੇ ਪਰਚਾ ਰਾਜਪੁਰੇ ਦਰਜ ਹੋਇਆ। ਦੋਸਤੋ, ਰਾਜਪੁਰਾ ਪੁਲਿਸ ਨੂੰ ਅਜੈ ਮਿੱਤਲ ITI road ਨਿਵਾਸੀ ਵੱਲੋਂ ਜੋ ਕੰਪਲੇਂਟ ਦਰਜ ਕਰਵਾਈ ਗਈ, ਉਹਦੇ ਵਿੱਚ ਬੀਤੇ ਦਿਨ ਇਹ ਦੱਸਿਆ ਗਿਆ ਕਿ ਅਜੈ ਮਿੱਤਲ ITI road Rajpura ਦਾ ਰਹਿਣ ਵਾਲਾ ਹਾਂ ਅਤੇ ਮੇਰਾ 5/5 GT road Karnal Azadpur Delhi ਵਿਖੇ ਬਾਲਾਜੀ ਫਿਲਿੰਗ ਸਟੇਸ਼ਨ ਦੇ ਨਾਮ ਪਰ ਪੈਟਰੋਲ ਪੰਪ ਹੈ। ਇੱਕ ਹੀ ਧੀਰੇਂਦਰ ਸ਼ਰਮਾ, ਜੋ ਕਿ ਟਰਾਂਸਪੋਰਟਰ ਦਾ ਕੰਮ ਕਰਦਾ ਹੈ, ਜਿਸ ਦੀ ਸ਼ਰਮਾ ਟਰਾਂਸਪੋਰਟ ਦੇ ਨਾਮ ਪਰ ਟਰਾਂਸਪੋਰਟ ਹੈ, ਜੋ ਮੇਰੇ ਘਰ ਰਾਜਪੁਰਾ ਵਿਖੇ ਆਇਆ ਸੀ। ਇਸਨੇ ਮੈਨੂੰ ਕਿਹਾ ਸੀ ਕਿ ਮੈਂ ਦਿੱਲੀ ਵਿਖੇ ਟਰਾਂਸਪੋਰਟਰ ਦਾ ਕੰਮ ਕਰਦਾ ਹਾਂ, ਮੈਂ ਤੁਹਾਡੇ ਪੰਪ ਤੋਂ ਆਪਣੀ ਟਰਾਂਸਪੋਰਟ ਦੀਆਂ ਗੱਡੀਆਂ ਵਿੱਚ ਤੇਲ ਪਵਾਉਣਾ ਚਾਹੁੰਦਾ ਹਾਂ ਅਤੇ ਬੜੇ ਪੈਸੇ ਜਮ੍ਹਾਂ ਹੋਣ ਤੋਂ ਬਾਅਦ ਮੈਂ ਤੇਲ ਦੇ ਜਿਹੜੇ ਬਿੱਲ ਹੈ ਉਹ ਕਲੀਅਰ ਕਰ ਦਿਆ ਕਰਾਂਗਾ। ਮੈਂ ਇਸ 'ਤੇ ਭਰੋਸਾ ਕਰਕੇ ਇਸ ਨਾਲ ਇਹ ਡੀਲ ਕਰ ਲਈ। ਇਸਨੇ ਸਿਕਿਉਰਿਟੀ ਵਜੋਂ ਆਪਣਾ ਕੇਨਰਾ ਬੈਂਕ ਗਵਾਲੀਅਰ ਦੇ ਖਾਤਾ ਨੰਬਰ 0295201003504 ਦਾ ਇੱਕ ਖਾਲੀ ਚੈੱਕ ਨੰਬਰ 078577 ਆਪਣੇ ਦਸਤਖਤ ਕਰਕੇ ਦੇ ਦਿੱਤਾ। ਇਸ ਤੋਂ ਬਾਅਦ ਧੀਰੇਂਦਰ ਸ਼ਰਮਾ ਨੇ ਮੇਰੇ ਪੰਪ ਤੋਂ ਆਪਣੀਆਂ ਗੱਡੀਆਂ ਵਿੱਚ ਤੇਲ ਪਵਾਉਣਾ ਸ਼ੁਰੂ ਕਰ ਦਿੱਤਾ, ਜੋ ਮਹੀਨੇ ਦੇ ਬਣੇ ਬਿੱਲ ਵਿੱਚ ਕੁਝ ਰਕਮ ਅਦਾ ਕਰਨ ਤੋਂ ਬਾਅਦ ਬਕਾਇਆ ਰਕਮ ਰੱਖ ਲੈਂਦਾ ਸੀ, ਜਿਸ ਦੇ ਕੋਲ ਮੇਰੇ ਕਰੀਬ 12 ਲੱਖ ਰੁਪਏ ਬਕਾਇਆ ਹਨ, ਜੋ ਹੁਣ ਮੇਰੀ ਰਕਮ ਵਾਪਸ ਕਰਨ ਤੋਂ ਆਨਾਕਾਨੀ ਕਰ ਰਿਹਾ ਹੈ ਅਤੇ ਗੱਡੀਆਂ ਵਿੱਚ ਤੇਲ ਪਵਾਉਣਾ ਵੀ ਬੰਦ ਕਰ ਦਿੱਤਾ ਹੈ। ਹੁਣ ਜਦੋਂ ਮੇਰਾ ਸਟਾਫ ਪੈਸੇ ਦੇਣ ਲਈ ਕਹਿੰਦਾ ਹੈ ਤਾਂ ਉਹਨਾਂ ਨੂੰ ਮਾੜਾ ਚੰਗਾ ਬੋਲਦਾ ਹੈ ਅਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ ਹੈ। ਇਸ ਨੇ ਹੁਣ ਫੋਨ ਤੱਕ ਵੀ ਚੱਕਣਾ ਬੰਦ ਕਰ ਦਿੱਤਾ ਹੈ। ਪੁਲਿਸ ਨੂੰ ਬੇਨਤੀ ਹੈ ਕਿ ਇਸ ਪਾਸੋਂ ਮੇਰੀ ਰਕਮ ਦਵਾਈ ਜਾਵੇ।
ਦੋਸਤੋ, ਰਿਪੋਰਟ ਅਨੁਸਾਰ ਪੁਲਿਸ ਨੇ ਦਰਖਾਸਤਕਰਤਾ ਅਜੇ ਮਿੱਤਲ ਅਤੇ ਵਿਰੋਧੀ ਧੀਰੇਂਦਰ ਸ਼ਰਮਾ ਨੂੰ ਸ਼ਾਮਲ ਪੜਤਾਲ ਹੋਣ ਲਈ ਪਰਵਾਨੇ ਜਾਰੀ ਕੀਤੇ ਗਏ। ਦਰਖਾਸਤਕਰਤਾ ਅਜੇ ਮਿੱਤਲ ਨੇ ਸ਼ਾਮਿਲ ਪੜਤਾਲ ਹੋ ਕੇ ਆਪਣਾ ਬਿਆਨ ਤਹਿਰੀਰ ਕਰਵਾ ਦਿੱਤਾ, ਪਰੰਤੂ ਵਿਰੋਧੀ ਧਿਰ ਧੀਰੇਂਦਰ ਸ਼ਰਮਾ, ਜੋ ਉਕਤ ਨੂੰ ਬਾਰ-ਬਾਰ ਪਰਵਾਨੇ ਨੋਟ ਕਰਨ ਦੇ ਬਾਵਜੂਦ ਸ਼ਾਮਿਲ ਪੜਤਾਲ ਨਹੀਂ ਹੋਇਆ। ਪੁਲਿਸ ਵੱਲੋਂ ਦਰਖਾਸਤ ਪੜਤਾਲ ਪਾਇਆ ਗਿਆ ਕਿ ਵਿਰੋਧੀ ਧਿਰ ਧੀਰੇਂਦਰ ਸ਼ਰਮਾ ਨੇ ਦਰਖਾਸਤਕਰਤਾ ਨੂੰ ਵਿਸ਼ਵਾਸ ਵਿੱਚ ਲੈ ਕੇ ਉਸਦੇ petrol pump Messrs Balaji filling station ਕਰੀਬ 11 ਲੱਖ ਰੁਪਏ ਦਾ ਪੰਪ ਤੋਂ ਤੇਲ ਪਵਾ ਕੇ ਪੈਸੇ ਵਾਪਸ ਨਹੀਂ ਕੀਤੇ। ਉਸ ਤੋਂ ਬਾਅਦ 7 ਜਨਵਰੀ 2025 ਨੂੰ ਇੱਕ ਲਿਖਤ ਐਗਰੀਮੈਂਟ ਵੀ ਦਿੱਤਾ ਕਿ ਮੈਂ 3 ਲੱਖ ਰੁਪਏ 9 ਜਨਵਰੀ 2025 ਤੇ 7 ਲੱਖ ਰੁਪਏ 7 ਫਰਵਰੀ 2025 ਨੂੰ ਦੇ ਦੇਵੇਗਾ। ਧੀਰੇਂਦਰ ਕੁਮਾਰ ਸ਼ਰਮਾ ਨੇ ਉਕਤ ਨੇ ਇਸ ਤਰ੍ਹਾਂ ਪੰਪ ਤੋਂ ਤੇਲ ਪਵਾ ਕੇ ਪੈਸੇ ਨਾ ਦੇਣਾ ਅਤੇ ਪੈਸੇ ਨਾ ਦੇਣ ਦੇ ਧਮਕੀਆਂ ਦੇਣਾ, ਜੋ ਦਰਖਾਸਤਕਰਤਾ ਨਾਲ ਧੋਖਾਧੜੀ ਕੀਤੀ ਹੈ ਅਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਜੋ ਦਰਖਾਸਤ ਪੜਤਾਲ ਤੋਂ ਬਾਅਦ ਜੁਰਮ 406 ਭਰੋਸਾ ਤੋੜਨਾ ਜਾਂ ਵਿਸ਼ਵਾਸਘਾਤ ਕਰਨਾ, ਧਾਰਾ 420 ਧੋਖਾਧੜੀ, ਧਾਰਾ ਆਈਪੀਸੀ 506 ਜਾਨ ਤੋਂ ਮਾਰਨ ਦੀ ਧਮਕੀਆਂ ਦੇਣ ਦੇ ਆਰੋਪ ਵਿੱਚ ਗਵਾਲੀਅਰ ਨਿਵਾਸੀ ਧੀਰੇਂਦਰ ਸ਼ਰਮਾ ਦੇ ਖਿਲਾਫ ਕੁਝ ਦਿਨ ਪਹਿਲੇ ਰਾਜਪੁਰਾ ਵਿੱਚ ਕੇਸ ਦਰਜ ਕੀਤਾ ਗਿਆ ਸੀ। ਦੋਸਤੋ, ਜਦੋਂ ਇਸ ਸੰਬੰਧੀ ਕਸਤੂਰਬਾ ਚੌਂਕੀ ਦੇ ਇੰਚਾਰਜ ਨਿਸ਼ਾਨ ਸਿੰਘ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਫਿਲਹਾਲ ਆਰੋਪੀ ਪੁਲਿਸ ਦੀ ਪਕੜ ਤੋਂ ਬਾਹਰ ਹੈ, ਉਹਨੂੰ ਫੜਨ ਦੇ ਲਈ ਗਵਾਲੀਅਰ ਰੇਡ ਕੀਤੀ ਜਾਵੇਗੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।